ਭਾਈ ਅੰਮ੍ਰਿਤ.ਪਾਲ ਮਹਿਰੋ ਹੁਣ ਬਾਗੀ ਹੀ ਰਹਿਣ, ਠੀਕ ਹੈ, ਕਿਤੇ ਸੇਫ ਜਾਣ ਇੱਥੋਂ। ਤੁਸੀਂ ਜਿਹੜਾ ਕੰਮ ਕਰਤਾ ਨਾ ਬਾਬਾ ਜੀ, ਬਹੁਤ ਚੜ੍ਹਦੀ ਕਲਾ ਹੋ ਗਈ। ਕੋਈ ਲੋੜ ਨਹੀਂ ਹੈਗੀ 5-7 ਸਾਲ ਤੁਸੀਂ ਜੇਲ੍ਹ ਦੇ ਅੰਦਰ ਲਾਓ। ਸਿੰਘ ਚਲੇ ਗਏ ਅੰਦਰ ਦੋ, ਠੀਕ ਹੈ ਨਾ? ਤੇ ਬੇਨਤੀ ਕਰਦੇ ਆ, ਕੋਈ ਟੈਗ ਨਹੀਂ ਲੱਗੂਗਾ ਵੀ ਤੁਸੀਂ ਇੱਥੋਂ ਚਲੇ ਗਏ। ਤੁਸੀਂ ਸਾਡੀ ਕੌਮ ਦੇ ਹੀਰੇ ਹੋ, ਤੁਸੀਂ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਤਾ। ਅਸੀਂ ਨਹੀਂ ਚਾਹੁੰਦੇ ਤੁਸੀਂ 5-7 ਸਾਲ ਜੇਲ੍ਹ ਦੇ ਅੰਦਰ ਲਾਓ, ਕਿਉਂਕਿ ਬਹੁਤ ਗੰਦ ਬੰਦ ਕਰਨਾ ਬਾਬਾ ਜੀ, ਬਹੁਤ ਤਰੀਕੇ ਨੇ ਤੇ ਸੇਫ ਨਿਕਲਣ ਦੇ, ਹੈ ਨਾ? ਜੇ ਹੋ ਸਕੇ ਤਾਂ ਨਾ ਬਾਬਾ ਜੀ, ਬਾਗੀ ਹੀ ਰਹੋ, ਬਸ ਨਿਕਲੋ ਇੱਥੋਂ, ਹੈ, ਤੇ ਕਿਰਪਾ ਹੋਊਗੀ। ਸਾਰੀ ਕੌਮ ਤੁਹਾਡੇ ਨਾਲ ਆ, ਠੀਕ ਹੈ, ਸਾਰੇ ਭਰਾ ਤੁਹਾਡੇ ਨਾਲ ਨੇ, ਹੈ ਨਾ, ਸਾਰੇ ਪਰਿਵਾਰ ਤੁਹਾਡੇ ਨਾਲ ਨੇ ਤੇ ਸਾਰਿਆਂ ਨੂੰ ਡਟ ਕੇ ਸਾਥ ਦੇਣਾ ਚਾਹੀਦਾ। ਮੇਰੀ ਪਰਸਨਲ ਰਾਏ ਇਹ ਆ ਵੀ ਹੁਣ ਭਾਈ ਸਾਹਿਬ ਨੂੰ ਸੈਂਟਰ ਸੁੰਟਰ ਆਹ ਸਿਸਟਮ 'ਚ ਨਾ ਪੈ ਕੇ ਨਾ ਬਾਗੀ ਹੀ ਰਹਿਣਾ ਚਾਹੀਦਾ ਤੇ ਕਿਤੇ ਸੇਫ ਨਿਕਲਣਾ ਚਾਹੀਦਾ ਇੱਥੋਂ, ਹੈ ਨਾ, ਕਿਉਂਕਿ ਕੌਮ ਨੂੰ ਬਹੁਤ ਲੋੜ ਆ ਤੁਹਾਡੀ। ਕਿਉਂਕਿ ਤੁਸੀਂ ਉਹ ਕੰਮ ਕਰਤਾ ਨਾ, ਅਸੀਂ ਵੀ ਦੁਨੀਆ 'ਚ ਹੀ ਵਿਚਰੇ ਹਾਂ, ਅਸੀਂ ਵੀ ਜੇਲ੍ਹਾਂ ਵੀ ਕੱਟੀਆਂ, ਸਭ ਕੁਝ ਕਰਕੇ ਦੇਖਿਆ, ਪਰ ਜਿਹੜਾ ਇਹ ਕੰਮ ਕਰਿਆ ਨਾ, ਐਡਾ ਜਿਗਰਾ ਵੀ ਕਿਸੇ ਕੋਲ ਨਹੀਂ ਹੈਗਾ, ਹੈ ਨਾ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਤਾ ਤੁਸੀਂ, ਜਿਹੜੀ ਇਹ ਬਈਅਣ ਗੱਡੀ ਚਾੜ੍ਹੀ ਆ। ਸੇਫ ਨਿਕਲੋ ਆਪਣਾ ਇੱਥੋਂ, ਹੈ ਨਾ, ਤੇ ਬਾਗੀ ਰਹੋ, ਹੈ ਨਾ। ਤੁਸੀਂ ਸਾਡੀ ਕੌਮ ਦੇ ਹੀਰੇ ਹੋ, ਸਾਡੇ ਦਿਲਾਂ 'ਚ ਵਸਦੇ ਰਹੋਗੇ, ਹੈ ਨਾ, ਹਮੇਸ਼ਾ ਤੁਹਾਡੇ ਨਾਲ ਕੌਮ ਖੜੂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਅੰਮ੍ਰਿਤ.ਪਾਲ ਮਹਿਰੋ ਹੁਣ ਬਾਗੀ ਹੀ ਰਹਿਣ, ਠੀਕ ਹੈ, ਕਿਤੇ ਸੇਫ ਜਾਣ ਇੱਥੋਂ। ਤੁਸੀਂ ਜਿਹੜਾ ਕੰਮ ਕਰਤਾ ਨਾ ਬਾਬਾ ਜੀ, ਬਹੁਤ ਚੜ੍ਹਦੀ ਕਲਾ ਹੋ ਗਈ। ਕੋਈ ਲੋੜ ਨਹੀਂ ਹੈਗੀ 5-7 ਸਾਲ ਤੁਸੀਂ ਜੇਲ੍ਹ ਦੇ ਅੰਦਰ ਲਾਓ। ਸਿੰਘ ਚਲੇ ਗਏ ਅੰਦਰ ਦੋ, ਠੀਕ ਹੈ ਨਾ? ਤੇ ਬੇਨਤੀ ਕਰਦੇ ਆ, ਕੋਈ ਟੈਗ ਨਹੀਂ ਲੱਗੂਗਾ ਵੀ ਤੁਸੀਂ ਇੱਥੋਂ ਚਲੇ ਗਏ। ਤੁਸੀਂ ਸਾਡੀ ਕੌਮ ਦੇ ਹੀਰੇ ਹੋ, ਤੁਸੀਂ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਤਾ। ਅਸੀਂ ਨਹੀਂ ਚਾਹੁੰਦੇ ਤੁਸੀਂ 5-7 ਸਾਲ ਜੇਲ੍ਹ ਦੇ ਅੰਦਰ ਲਾਓ, ਕਿਉਂਕਿ ਬਹੁਤ ਗੰਦ ਬੰਦ ਕਰਨਾ ਬਾਬਾ ਜੀ, ਬਹੁਤ ਤਰੀਕੇ ਨੇ ਤੇ ਸੇਫ ਨਿਕਲਣ ਦੇ, ਹੈ ਨਾ। ਜੇ ਹੋ ਸਕੇ ਤਾਂ ਨਾ ਬਾਬਾ ਜੀ, ਬਾਗੀ ਹੀ ਰਹੋ, ਬਸ ਨਿਕਲੋ ਇੱਥੋਂ, ਹੈ, ਤੇ ਕਿਰਪਾ ਹੋਊਗੀ। ਸਾਰੀ ਕੌਮ ਤੁਹਾਡੇ ਨਾਲ ਆ, ਠੀਕ ਹੈ, ਸਾਰੇ ਭਰਾ ਤੁਹਾਡੇ ਨਾਲ ਨੇ, ਹੈ ਨਾ, ਸਾਰੇ ਪਰਿਵਾਰ ਤੁਹਾਡੇ ਨਾਲ ਨੇ ਤੇ ਸਾਰਿਆਂ ਨੂੰ ਡਟ ਕੇ ਸਾਥ ਦੇਣਾ ਚਾਹੀਦਾ। ਮੇਰੀ ਪਰਸਨਲ ਰਾਏ ਇਹ ਆ ਵੀ ਹੁਣ ਭਾਈ ਸਾਹਿਬ ਨੂੰ ਸੈਂਟਰ ਸੁੰਟਰ ਆਹ ਸਿਸਟਮ 'ਚ ਨਾ ਪੈ ਕੇ ਨਾ ਬਾਗੀ ਹੀ ਰਹਿਣਾ ਚਾਹੀਦਾ ਤੇ ਕਿਤੇ ਸੇਫ ਨਿਕਲਣਾ ਚਾਹੀਦਾ ਇੱਥੋਂ, ਹੈ ਨਾ, ਕਿਉਂਕਿ ਕੌਮ ਨੂੰ ਬਹੁਤ ਲੋੜ ਆ ਤੁਹਾਡੀ। ਕਿਉਂਕਿ ਤੁਸੀਂ ਉਹ ਕੰਮ ਕਰਤਾ ਨਾ, ਅਸੀਂ ਵੀ ਦੁਨੀਆ 'ਚ ਹੀ ਵਿਚਰੇ ਹਾਂ, ਅਸੀਂ ਵੀ ਜੇਲ੍ਹਾਂ ਵੀ ਕੱਟੀਆਂ, ਸਭ ਕੁਝ ਕਰਕੇ ਦੇਖਿਆ, ਪਰ ਜਿਹੜਾ ਇਹ ਕੰਮ ਕਰਿਆ ਨਾ, ਐਡਾ ਜਿਗਰਾ ਵੀ ਕਿਸੇ ਕੋਲ ਨਹੀਂ ਹੈਗਾ, ਹੈ ਨਾ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਤਾ ਤੁਸੀਂ, ਜਿਹੜੀ ਇਹ ਬਈਅਣ ਗੱਡੀ ਚਾੜ੍ਹੀ ਆ। ਸੇਫ ਨਿਕਲੋ ਆਪਣਾ ਇੱਥੋਂ, ਹੈ ਨਾ, ਤੇ ਬਾਗੀ ਰਹੋ, ਹੈ ਨਾ। ਤੁਸੀਂ ਸਾਡੀ ਕੌਮ ਦੇ ਹੀਰੇ ਹੋ, ਸਾਡੇ ਦਿਲਾਂ 'ਚ ਵਸਦੇ ਰਹੋਗੇ, ਹੈ ਨਾ, ਹਮੇਸ਼ਾ ਤੁਹਾਡੇ ਨਾਲ ਕੌਮ ਖੜੂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਅੰਮ੍ਰਿਤ.ਪਾਲ ਮਹਿਰੋ ਹੁਣ ਬਾਗੀ ਹੀ ਰਹਿਣ, ਠੀਕ ਹੈ, ਕਿਤੇ ਸੇਫ ਜਾਣ ਇੱਥੋਂ। ਤੁਸੀਂ ਜਿਹੜਾ ਕੰਮ ਕਰਤਾ ਨਾ ਬਾਬਾ ਜੀ, ਬਹੁਤ ਚੜ੍ਹਦੀ ਕਲਾ ਹੋ ਗਈ। ਕੋਈ ਲੋੜ ਨਹੀਂ ਹੈਗੀ 5-7 ਸਾਲ ਤੁਸੀਂ ਜੇਲ੍ਹ ਦੇ ਅੰਦਰ ਲਾਓ। ਸਿੰਘ ਚਲੇ ਗਏ ਅੰਦਰ ਦੋ, ਠੀਕ ਹੈ ਨਾ? ਤੇ ਬੇਨਤੀ ਕਰਦੇ ਆ, ਕੋਈ ਟੈਗ ਨਹੀਂ ਲੱਗੂਗਾ ਵੀ ਤੁਸੀਂ ਇੱਥੋਂ ਚਲੇ ਗਏ। ਤੁਸੀਂ ਸਾਡੀ ਕੌਮ ਦੇ ਹੀਰੇ ਹੋ, ਤੁਸੀਂ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਤਾ। ਅਸੀਂ ਨਹੀਂ ਚਾਹੁੰਦੇ ਤੁਸੀਂ 5-7 ਸਾਲ ਜੇਲ੍ਹ ਦੇ ਅੰਦਰ ਲਾਓ, ਕਿਉਂਕਿ ਬਹੁਤ ਗੰਦ ਬੰਦ ਕਰਨਾ ਬਾਬਾ ਜੀ, ਬਹੁਤ ਤਰੀਕੇ ਨੇ ਤੇ ਸੇਫ ਨਿਕਲਣ ਦੇ, ਹੈ ਨਾ। ਜੇ ਹੋ ਸਕੇ ਤਾਂ ਨਾ ਬਾਬਾ ਜੀ, ਬਾਗੀ ਹੀ ਰਹੋ, ਬਸ ਨਿਕਲੋ ਇੱਥੋਂ, ਹੈ ਤੇ ਕਿਰਪਾ ਹੋਊਗੀ। ਸਾਰੀ ਕੌਮ ਤੁਹਾਡੇ ਨਾਲ ਆ, ਠੀਕ ਹੈ, ਸਾਰੇ ਭਰਾ ਤੁਹਾਡੇ ਨਾਲ ਨੇ, ਹੈ ਨਾ, ਸਾਰੇ ਪਰਿਵਾਰ ਤੁਹਾਡੇ ਨਾਲ ਨੇ ਤੇ ਸਾਰਿਆਂ ਨੂੰ ਡਟ ਕੇ ਸਾਥ ਦੇਣਾ ਚਾਹੀਦਾ। ਮੇਰੀ ਪਰਸਨਲ ਰਾਏ ਇਹ ਆ ਵੀ ਹੁਣ ਭਾਈ ਸਾਹਿਬ ਨੂੰ ਸੈਂਟਰ ਸੁੰਟਰ ਆਹ ਸਿਸਟਮ 'ਚ ਨਾ ਪੈ ਕੇ ਨਾ ਬਾਗੀ ਹੀ ਰਹਿਣਾ ਚਾਹੀਦਾ ਤੇ ਕਿਤੇ ਸੇਫ ਨਿਕਲਣਾ ਚਾਹੀਦਾ ਇੱਥੋਂ, ਹੈ ਨਾ, ਕਿਉਂਕਿ ਕੌਮ ਨੂੰ ਬਹੁਤ ਲੋੜ ਆ ਤੁਹਾਡੀ। ਕਿਉਂਕਿ ਤੁਸੀਂ ਉਹ ਕੰਮ ਕਰਤਾ ਨਾ, ਅਸੀਂ ਵੀ ਦੁਨੀਆ 'ਚ ਹੀ ਵਿਚਰੇ ਹਾਂ, ਅਸੀਂ ਵੀ ਜੇਲ੍ਹਾਂ ਵੀ ਕੱਟੀਆਂ, ਸਭ ਕੁਝ ਕਰਕੇ ਦੇਖਿਆ, ਪਰ ਜਿਹੜਾ ਇਹ ਕੰਮ ਕਰਿਆ ਨਾ, ਐਡਾ ਜਿਗਰਾ ਵੀ ਕਿਸੇ ਕੋਲ ਨਹੀਂ ਹੈਗਾ, ਹੈ ਨਾ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਤਾ ਤੁਸੀਂ, ਜਿਹੜੀ ਇਹ ਬਈਅਣ ਗੱਡੀ ਚਾੜ੍ਹੀ ਆ। ਸੇਫ ਨਿਕਲੋ ਆਪਣਾ ਇੱਥੋਂ, ਹੈ ਨਾ, ਤੇ ਬਾਗੀ ਰਹੋ, ਹੈ ਨਾ। ਤੁਸੀਂ ਸਾਡੀ ਕੌਮ ਦੇ ਹੀਰੇ ਹੋ, ਸਾਡੇ ਦਿਲਾਂ 'ਚ ਵੱਸਦੇ ਰਹੋਗੇ, ਹੈ ਨਾ, ਹਮੇਸ਼ਾ ਤੁਹਾਡੇ ਨਾਲ ਕੌਮ ਖੜੂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।